ਨੇ, ਲੈਂਡ ਮਾਰਗੇਜ ਬੈਂਕ ਆ ਗਈ, ਸਾਡੀ ਕੋਆਪਰੇਟਿਵ ਬੈਂਕ ਆ।
ਉਹਨਾਂ ਦੀ ਕੁਆਲਿਟੀ, ਉਹਨਾਂ ਦੀ ਵਾਤਾਵਰਣ ਦੇ ਪ੍ਰਤੀ ਸੋਚ, ਇਹਨੂੰ ਸਾਰਾ ਪੰਜਾਬ ਮੰਨਦਾ, ਸਾਰੀਆਂ ਪਾਰਟੀਆਂ ਮੰਨਦੀਆਂ ਰਹੀਆਂ ਨੇ। ਆ ਅਸ਼ਵਨੀ ਸ਼ਰਮਾ ਜੀ ਨੇ ਕਿਹਾ, ਆਪਣਾ ਅਲੀ ਸਾਹਿਬ ਨੇ ਕਿਹਾ, ਪਰ ਇਹ ਇਕੱਲੇ ਇਹਨਾਂ ਦੀ ਗੱਲ ਕੀਤੀ ਨਹੀਂ,
ਹਾਂਜੀ, ਇਹ ਮੰਤਰੀ ਅਮਨ ਜੀ, ਅਮਨ ਜੀ, ਅਮਨ ਜੀ, ਤੁਸੀਂ ਦੱਸੋ।
ਬਾਜਵਾ ਸਾਹਿਬ, Bajwa ਸਾਹਿਬ, ਮੈਂ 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 ਉਹੀ ਦੇਖੋ,
ਅਮਨ ਜੀ, let's move forward, ਅੱਗੇ ਚੱਲੀਏ ਜੀ। ਜੀ ਨਹੀਂ, ਬਸ ਠੀਕ, ਬੈਠੋ ਬੈਠੋ ਜੀ।
ਇੱਕ ਮਿੰਟ ਗੀਤ, ਬਾਜਵਾ ਸਾਹਿਬ, ਇੱਕ ਮਿੰਟ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਗੀਤ ਇੱਕ ਗੀਤ ਦੀ ਗੱਲ, ਗੀਤ ਦੀ
ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਨਹੀਂ, ਇੱਕ ਮਿੰਟ ਜੀ, ਬਿਠਾਓ ਤਾਂ ਸਹੀ। ਬਾਜਵਾ ਸਾਹਿਬ ਬੈਠੋ, ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ।
ਬੈਠਣਗੇ ਬਾਜਵਾ ਸਾਹਿਬ, ਬਾਜਵਾ ਜੀ ਬੈਠੋ, ਬੈਠ, ਇੱਕ ਮਿੰਟ ਬੈਠੋ। ਚਲੋ ਆਪਾਂ
ਸੌ ਗਈ ਤੁਹਾਡੀ ਗੱਲ, ਤੁਹਾਡੀ ਬਾਜਵਾ ਸਾਹਿਬ, ਤੁਹਾਡੀ ਇੱਕ ਗੱਲ ਬਥੇਰਾ ਰੌਲਾ ਬਹੁਤ ਬਹਿ ਜਾਓ ਦੋ ਮਿੰਟ।
ਆਪਾਂ
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, please have some patience and decency to listen.
ਠੀਕ, ਬੈਠ ਜੀ। ਹਾਂਜੀ, ਠੀਕ,
Bajwa Sahib, ਬਾਜਵਾ ਸਾਹਿਬ, ਪਲੀਜ਼ ਬੈਠੋ, ਬੈਠੋ, ਬੈਠੋ।
ਚਲੋ ਹੁਣ ਗੱਲ ਤਾਂ ਸੁਣ ਲਓ ਨਾ ਜੀ। ਜੀ ਜੀ ਹਾਂਜੀ
Let me, ਇੱਕ ਮਿੰਟ ਜੀ, let me let me put it to rest.
ਜੀ,
Bajwa ਸਾਹਿਬ, ਉਹ ਯਾਰ ਸਰ ਕਹੋ ਤਾਂ ਸਹੀ ਨਾ ਜੀ ਇਹਨਾਂ ਨੂੰ।
ਤੁਸੀਂ ਤੁਸੀਂ ਆਪਣੀ ਗੱਲ ਖਤਮ ਕਰੋ ਜੀ, ਮੈਂ ਬਹਿਸ ਸ਼ੁਰੂ ਕਰਾਉਣੀ ਹੈ। ਮੈਂ ਉਹੀ, your your mic is on, you can speak. Yes
ਇੱਕ minute Bajwa Sahib, Bajwa Sahib, Bajwa Sahib, this is Bajwa Sahib, please ਬੈਠੋ, ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ, please ਬੈਠੋ।
sir, a minister can stand up any time and he can speak.
ਮੈਂ Bajwa Sahib,
Please. Yes yes, ਹਾਂਜੀ ਜੀ, ਹਾਂ ਮੰਤਰੀ ਜੀ, ਗੱਲ ਖਤਮ ਕਰੋ ਆਪਦੀ।
ਨਹੀਂ, ਇਹ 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 ਸਵਾਲ ਨਹੀਂ ਆਉਂਦਾ ਜੀ। ਕੋਈ ਹਾਈਵੇ ਮਾਈਵੇ ਹਾਈਵੇ ਕੰਮ ਥੋੜਾ ਜੀ ਉਰੇ। ਇਹ ਡੈਮੋਕ੍ਰੇਸੀ ਦਾ ਪਵਿੱਤਰ ਮੰਦਰ ਹੈ। ਇੱਥੇ ਇੱਥੇ numbers numbers matter. Bajwa Sahib, Bajwa Sahib, this is this is this is not the conduct that a senior person should be uh,
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਅਮਨ ਜੀ, ਗੱਲ ਖਤਮ ਕਰੋ ਜੀ।
ਮੈਂ ਛੱਡ ਮੈਂ ਛੱਡਣ ਲੱਗਿਆ ਜੀ। ਬਾਜਵਾ ਸਾਹਿਬ,
ਮੰਤਰੀ ਜੀ, ਗੱਲ ਖਤਮ ਕਰੋ, ਆਪਾਂ ਅੱਗੇ ਤੁਰੀਏ ਜੀ।
ਦੇਖੋ ਦੇਖੋ ਸਪੀਕਰ ਸਾਹਿਬ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ।
ਗੱਲ ਖਤਮ ਕਰੋ।
You you please don't accept, even your people are not accepting you. Please sit down, please sit down. No, this is ridiculous. ਅੱਜ ਕਮਾਲ ਹੋਈ ਪਈ ਹੈ, ਕਮਾਲ ਹੋਈ ਪਈ ਹੈ। ਤੁਸੀਂ ਬੈਠੋ ਇੱਕ ਮਿੰਟ ਸਰ, ਕਮਾਲ ਹੋਈ ਪਈ ਹੈ ਜੀ, ਇਹ ਤਰੀਕਾ ਕੋਈ ਹੈ? ਇੱਕ ਮਿੰਟ, ਇੱਕ ਮਿੰਟ, ਆਪ ਤੁਸੀਂ ਆਪ ਤੁਸੀਂ ਇੱਕ ਮਿੰਟ ਰਾਣਾ ਜੀ, ਇੱਕ ਮਿੰਟ ਬੈਠੋ, ਇੱਕ ਮਿੰਟ, ਅਹ, ਇੱਕ ਮਿੰਟ ਬਾਬਾ ਜੀ ਬੈਠੋ। ਨਾ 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 ਨਾ, please please, my my humble request is ਬੈਠੋ ਨਾ। This is no way, this is no way.
ਆਪਣਾ Chair ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਗੱਲ ਕਰ ਲਓ, ਮੈਨੂੰ ਕਰਨ ਦਿਓ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਮੈਂ ਮੈਂ ਕੱਲ ਨੂੰ ਮੈਂ ਕੱਲ ਨੂੰ ਐਜ਼ ਪਾਰਟੀ ਪ੍ਰੈਜ਼ੀਡੈਂਟ, ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਮੈਂ ਗੱਲ ਨੂੰ ਮੁਕਾਉਣਾ ਚਾਹੁੰਦਾ ਕਿ ਹੋਰ ਡਿਸਕਸ਼ਨਸ ਕਰਨੀਆਂ ਨੇ। ਸਪੀਕਰ ਸਾਹਿਬ,
I have allowed him to speak.
Bajwa Sahib,
Yes, he can speak. ਜੀ ਜੀ
ਬਾਜਵਾ ਸਾਹਿਬ, ਰਾਣਾ ਜੀ ਬੈਠੋ। ਮੈਂ ਗੱਲ ਨੂੰ ਮੁਕਾਉਣ ਲੱਗੇ ਜੀ, ਬੈਠੋ ਤਾਂ ਸਹੀ। ਤੁਸੀਂ ਉਹਨਾਂ ਨੂੰ ਇੱਕ ਮਿੰਟ, ਮੈਂ ਆਈ ਪ੍ਰੋਮਿਸ, ਬਾਜਵਾ ਸਾਹਿਬ ਨੂੰ ਛੱਡ ਕੇ ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਮੈਂ ਗੱਲ ਨੂੰ ਮੁਕਾਉਣ ਲੱਗਿਆ ਹੁਣ।
ਮੈਂ ਰਾਣਾ ਜੀ, ਮੈਂ ਗੱਲ ਨੂੰ ਮੁਕਾਉਣ ਇੱਕ ਮੈਂ ਗੱਲ ਨੂੰ ਮੁਕਾਉਣ ਲੱਗਿਆ, ਬਿਠਾਓ ਇਹਨਾਂ ਨੂੰ। ਮੇਰੀ ਸੁਣ ਲਓ ਇੱਕ ਮਿੰਟ ਗੱਲ। ਨਹੀਂ, ਕੋਈ ਮਾਫੀ ਨਹੀਂ। ਉਹ ਸਰ ਸਰ ਰਾਣਾ ਜੀ, ਉਹ ਯਾਰ ਇੱਕ ਮਿੰਟ, ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਕ ਮਿੰਟ, ਬੈਠੋ, ਬੈਠੋ, ਬੈਠੋ,
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ, ਬੈਠੋ ਪਲੀਜ਼, ਪਲੀਜ਼ ਬੈਠੋ, ਅੱਗੇ ਚੱਲਣ ਦਿਓ, ਪਲੀਜ਼ ਬੈਠੋ, ਬੈਠੋ ਜੀ, ਬੈਠੋ, ਬੈਠੋ, ਬੈਠੋ।
ਬਹਿ ਜਾਓ ਜੀ, ਬਹਿ ਜਾਓ। ਮੇਰੀ ਸਾਰਿਆਂ ਨੂੰ ਤੁਸੀਂ ਬੈਠੋ, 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 ਬੈਠੋ ਯਾਰ, ਬੈਠੋ। ਆਪਾਂ ਇਹਨਾਂ ਬੈਠੋ, ਡਾਕਟਰ ਸਾਹਿਬ ਬੈਠੋ, ਬਹਿ ਜਾਓ ਯਾਰ, ਵੇਖੋ ਗੱਲ ਕਰ ਦੋ ਯਾਰ, ਕਮਾਲ ਕਰੀ ਜਾਂਦੇ ਹੋ।
ਅ, ਅਮਨ ਜੀ ਬੈਠੋ ਜੀ।
ਇੱਕ ਮਿੰਟ ਜੀ, ਮੈਂ ਇਸ ਤਰ੍ਹਾਂ ਜੀ, ਮੇਰੀ ਤੁਹਾਨੂੰ ਮੇਰੀ ਤੁਹਾਨੂੰ ਮੇਰੀ ਤੁਹਾਨੂੰ ਹੱਥ ਬੰਨ ਕੇ ਰਿਕਵੈਸਟ ਹੈ।
ਚਲੋ ਮ-
ਓਕੇ ਪਲੀਜ਼ Bajwa Sahib, Bajwa ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਠੀਕ, you don't listen. ਜੀ ਬੋਲੋ ਜੀ।
ਜਾਂ ਤਾਂ ਪਹਿਲਾਂ ਇਹਨਾਂ ਨੂੰ ਬੋਲ ਲੈਣ ਦਿਓ।
ਅਮਨ ਜੀ, ਆਪਦੀ ਗੱਲ ਕਰੋ, ਆਪਣੀ ਗੱਲ ਕਰੋ।
ਮੈਂ ਨਹੀਂ ਨਹੀਂ ਨਾ, ਮੈਂ ਐਡਰੈਸ ਕਰਦਾ।
Do you address the chair. ਜੀ
ਅੱਛਾ, ਇੱਕ ਮਿੰਟ ਬਾਜਵਾ ਸਾਹਿਬ,
ਬੈਠੋ,
ਮੇਰੇ ਮੇਰੇ
ਕਿਰਪਾ ਕਰਕੇ ਸੀਟਾਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਸਾਡੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਸੀਂ ਕਹਿੰਦੇ ਨਾਲ ਨੇ, ਮੈਂ ਸਾਰਿਆਂ ਨੂੰ ਕਹੇ ਬਹਿ ਜਾਓ, ਸਾਰੇ ਸਾਡੇ ਸਾਥੀ ਬਹਿ ਗਏ, ਤੁਸੀਂ ਬਣਾ ਕੇ ਦਿਖਾਓ। ਬਾਜਵਾ ਸਾਹਿਬ
ਲਓ, ਮੈਂ ਇੱਕ ਲੀ- ਇੱਕ ਲੀ- ਇੱਕ ਮਿੰਟ, ਇੱਕ ਮਿੰਟ ਜੀ। ਲੀਡਰ ਆਫ ਆਪੋਜੀਸ਼ਨ ਵੱਲੋਂ, ਮਾਨਯੋਗ ਲੀਡਰ ਆਫ ਆਪੋਜੀਸ਼ਨ ਵੱਲੋਂ ਇੱਕ ਗੱਲ ਕਹੀ ਗਈ ਹੈ, ਭਾਵੇਂ ਉਹਨਾਂ ਦਾ ਮਾਈਕ ਆਫ ਸੀ, ਕਿ ਮੰਤਰੀ ਬੋਲ ਨਹੀਂ ਸਕਦਾ। ਜਿਹੜਾ ਇਹ ਜਿਸ ਹਿਸਾਬ ਨਾਲ ਸਾਡੀ ਇੱਕ ਇਹ ਅ, ਵਿਧਾਨ ਸਭਾ ਚੱਲਦੀ ਹੈ, ਉਹਦੇ 'ਚ ਇਹ ਕਿਹਾ ਨਹੀਂ ਗਿਆ, ਕਿਸੇ ਲੋਕ ਮਹੱਤਤਾ ਦੇ ਮਾਮਲੇ ਤੇ ਕਿਸੇ ਮੰਤਰੀ ਤੋਂ ਮੰਤਰੀ ਵੱਲੋਂ ਸਪੀਕਰ ਦੀ ਆਗਿਆ ਨਾਲ ਕੋਈ ਵੀ ਬਿਆਨ ਦਿੱਤਾ ਜਾ ਸਕਦਾ ਹੈ, ਪਰ ਉਸ ਸਮੇਂ ਜਦੋਂ ਬਿਆਨ ਦਿੱਤਾ ਗਿਆ ਹੋਵੇ, ਉਸ ਤੇ ਕੋਈ ਪ੍ਰਸ਼ਨ ਨਹੀਂ ਪੁੱਛਿਆ ਜਾਵੇਗਾ ਤੇ ਕੋਈ ਚਰਚਾ ਨਹੀਂ ਕੀਤੀ ਜਾਵੇਗੀ। ਇਹ ਪਰ ਇਹ ਕਿ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਜਦੋਂ ਕਿ ਉਸ ਦੇ ਦਿੱਤੇ ਜਾਣ ਦੀ ਤਜਵੀਜ਼ ਹੋਵੇ।
ਲੈਣੇ ਜੀ, ਲੈਣਾ ਬਾਜਵਾ ਸਾਹਿਬ, ਉਹ ਵੀ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ, ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ,
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਬਾਜਵਾ ਸਾਹਿਬ,
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਉਹ ਨਹੀਂ, ਉਹ ਨਹੀਂ, ਚਲਾਉਣਾ ਹੀ ਚਾਹੁੰਦੇ ਆ ਜੀ, ਬਿਠਾਓ ਤਾਂ ਸਹੀ। ਸੈਸ਼ਨ ਚਲਾਉਣ ਲਈ ਮੈਂ ਖੜਾ ਹੋਇਆ। ਇੱਕ ਮਿੰਟ ਪਾੜਾ ਸਾਹਿਬ, ਸੈਸ਼ਨ ਚਲਾਉਣ ਦੇ ਲਈ ਖੜਾ ਹੋਇਆ, ਇਹਨਾਂ ਨੂੰ ਕੋਈ ਰੌਲਾ ਪਾਉਣਾ ਬੰਦ ਕਰਨਾ। ਤੁਸੀਂ ਤੁਸੀਂ ਜੋ ਬੋਲੇ ਜਾਂ ਪਹਿਲਾਂ ਤੁਸੀਂ ਬੋਲੋ ਤਾਂ ਮਗਰੋਂ ਮੈਨੂੰ ਬੋਲਣ ਦਿਓ। ਗੱਲ ਹਾਂ
ਅਮਨ ਜੀ, ਤੁਸੀਂ ਆਪਣੀ ਗੱਲ ਕਰੋ, ਚੇਅਰ ਨੂੰ ਐਡਰੈਸ ਕਰੋ,
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਦੇਖੋ ਐ ਨਹੀਂ,
ਚੇਅਰ ਨੂੰ ਐਡਰੈਸ ਕਰੋ। ਠੀਕ ਠੀਕ ਹੈ,
ਬਜਟ ਬਜਟ ਦੇ ਉੱਪਰ ਹੀ ਡਿਸਕਸ਼ਨ ਕਰਨ ਦੇ ਲਈ,
ਬੈਠੋ ਪੱਪੀ ਜੀ, ਬੈਠੋ ਪੱਪੀ ਜੀ, ਬੈਠੋ ਅਮੋਲਕ ਜੀ, ਬੈਠੋ ਅਮੋਲਕ ਜੀ, ਬੈਠੋ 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 ਪੱਪੀ ਜੀ, ਬੈਠੋ।
ਬਜਟ ਦੇ ਉੱਪਰ ਡਿਸਕਸ਼ਨ ਲਈ ਹੀ ਕੰਮ ਚੱਲੂ ਚਲਾਉਣਾ। ਇਹਨਾਂ ਨੂੰ ਦੋ ਮਿੰਟ ਬਿਠਾ ਲਓ ਯਾਰ, ਕੀ ਖਾ ਕੇ ਆਉਂਦੇ ਨੇ ਸਵੇਰੇ, ਰੌਲਾ ਪਾਇਆ।
ਅਮਨ ਜੀ, ਅਮਨ ਜੀ, ਤੁਸੀਂ ਆਪਣੀ ਗੱਲ ਕਰੋ ਯਾਰ,
ਕੋਈ ਸੁਣਨ ਨੂੰ ਤਾਂ ਤਿਆਰ ਹੋਵੇ ਜੀ।
ਤੁਸੀਂ ਕੀ ਤੁਸੀਂ ਗੱਲ ਕਰੋ,
ਬੈਠੋ ਤੁਸੀਂ ਤਾਂ ਬੈਠੋ।
ਤੁਸੀਂ ਗੱਲ ਕਰੋ ਜੀ।
ਗੱਲ ਇਹ ਹੈ, ਕਰ ਰਿਹਾ ਜੀ
ਆਪਣਾ ਮੈਂ ਮੈਂ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੀਆਂ ਸੀਟਾਂ ਤੇ ਬੈਠਣ ਔਰ ਮੰਤਰੀ ਜੀ ਜੋ ਬਿਆਨ ਦਿੰਦੇ ਆ ਉਹਨਾਂ ਨੂੰ ਬਿਆਨ ਦੇਣ ਦੇ, ਉਸ ਤੋਂ ਬਾਅਦ ਆਪਾਂ ਅਗਲਾ ਬਿਜ਼ਨਸ ਲੈਂਦੇ ਆ।
ਬਾਜਵਾ ਸਾਹਿਬ, ਇਸ ਤਰ੍ਹਾਂ
ਜੀ ਮੰਤਰੀ ਜੀ,
ਇਸ ਸਪੀਕਰ ਸਾਹਿਬ ਇਸ ਤਰ੍ਹਾਂ ਸਪੀਕਰ ਸਾਹਿਬ ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਨੰਬਰਸ ਮੈਟਰ ਕਰਦੇ ਹੁੰਦੇ ਨੇ, ਹੈੱਡ ਕਾਊਂਟ ਮੈਟਰ ਕਰਦਾ ਹੁੰਦਾ ਹੈ। ਮੈਨੂੰ ਇਹ ਉਮੀਦ ਬਾਜਵਾ ਸਾਹਿਬ ਤੋਂ ਨਹੀਂ ਸੀਗੀ ਕਿ ਮਾਈਵੇ ਜਾਂ ਹਾਈਵੇ ਵਾਲਾ ਐਟੀਟਿਊਡ ਇਹਨਾਂ ਦਾ ਇੱਥੇ ਹੋਊਗਾ। ਹੁਣ ਕਹਿੰਦੇ ਇਹ ਤੁਸੀਂ ਗੀਤ ਸੀਚੇਵਾਲ ਸਾਹਿਬ ਵਾਲੇ ਇਹਨਾਂ ਨੂੰ ਗੀਤ ਲੱਗਦਾ ਹੈ, ਬਹਿ ਤਾਂ ਜਾਓ ਯਾਰ, ਇੰਨਾ ਭਗੌੜੇ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਮੈਂ ਕਹਿੰਦਾ ਬਾਜਵਾ ਸਾਹਿਬ ਭਗੌੜੇ ਹੋ ਤੁਸੀਂ ਤਾਂ ਯਾਰ, ਭਗੌੜੇ ਹੋ ਤੁਸੀਂ ਤਾਂ, ਇਹ ਸੁਣਦੇ ਵੀ ਨਹੀਂ ਹੈਗੇ। ਮੈਂ ਕਹਿੰਦਾ ਰੈਜ਼ੋਲੂਸ਼ਨ ਹੀ ਤਾਂ ਲੈ ਆਈਏ। ਸਪੀਕਰ ਸਾਹਿਬ, ਮੈਂ ਕਹਿੰਦਾ ਇਹ ਜਿਹੇ ਭਗੌੜੇ ਤੁਸੀਂ ਸੁਣਨ ਨੂੰ ਤਿਆਰ ਨਹੀਂ ਹੈਗੇ। ਆਪ ਦੀ ਗੱਲ ਕੱਲ ਬੋਲਣ ਲੱਗੇ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ, ਤੇ ਅੱਜ ਤੁਸੀਂ ਰੌਲਾ ਪਾਈ ਜਾਂਦੇ ਹੋ ਕਿ ਗੀਤ ਸੀਚੇਵਾਲ ਦਾ ਸੀ, ਗੀਤ ਦੀ ਸਕ੍ਰਿਪਟ ਤਾਂ ਤੁਸੀਂ ਆਪ ਲਿਖੀ ਹੈ। ਸੋ ਸਪੀਕਰ ਸਾਹਿਬ।
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ, ਬਾਕੀ ਸਦਨ ਦਾ ਜਿਹੜਾ ਕਾਰੋਬਾਰ ਆ ਉਹ ਚੱਲਣ ਦੇਣ। ਔਰ ਮੈਂ ਇੱਕ ਗੱਲ ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਕਿਸੇ ਵੀ ਸੰਤ ਮਹਾਪੁਰਸ਼ ਦੀ ਮਰਿਆਦਾ ਦੇ ਖਿਲਾਫ ਕਿਸੇ ਵੱਲੋਂ ਸਿਰਫ ਉਹਦੇ ਨਾਂ ਕਰਕੇ ਨਹੀਂ ਬੋਲਿਆ ਜਾਣਾ ਚਾਹੀਦਾ। ਸੋ ਸਾਨੂੰ ਸੰਤਾਂ ਮਹਾਪੁਰਸ਼ਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਚਾਹੀਦਾ।
ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਹੈੱਡ ਕਾਊਂਟ ਜਿਹੜਾ ਉਹ ਮੈਟਰ ਕਰਦਾ ਹੈ।
ਸੋ ਅਮਨ ਜੀ, ਜੀ
ਮੈਂ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਵੀ ਇਹਨਾਂ ਦਾ ਪਤਾ ਲੱਗ ਜੂਗਾ ਕਿ ਕਿੰਨੇ ਕ ਬੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਸੋਚ ਦੇ ਨਾਲ ਸਹਿਮਤ ਨੇ। ਸੋ ਇਹਨਾਂ ਨੂੰ ਚਾਨਣ ਕਰਨ ਦੇ ਲਈ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਮੈਂਬਰਸ ਨੇ ਜਿਹੜੇ, ਇਹਨਾਂ ਨੂੰ ਇਹ ਤਕਲੀਫ ਹੋ ਰਹੀ ਹੈ ਕਿ ਸਾਡੇ ਬੰਦੇ ਇਸ ਗੱਲ ਤੋਂ ਆਹਤ ਨੇ ਕੱਲ ਦੇ ਵੀ ਕਿਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਠੇਕੇਦਾਰ ਤੇ ਹੋਰ ਪਤਾ ਨਹੀਂ ਕੀ ਕੁਝ ਬਾਜਵਾ ਸਾਹਿਬ ਨੇ ਕਹਿੰਦਾ ਸੀਚੇਵਾਲ ਸਾਹਿਬ ਬਾਰੇ। ਸੋ ਮੈਂ ਬੇਨਤੀ ਕਰੂੰਗਾ ਮੈਂ ਬੇਨਤੀ ਕਰੂੰਗਾ ਕਿ ਸਾਡੇ ਸਿੱਖਿਆ ਮੰਤਰੀ, ਉਹਨਾਂ ਨੇ ਵੀ ਅੱਜ ਬੜੇ ਇਮੋਸ਼ਨਲ ਹੋ ਕੇ ਇਹਦੇ ਬਾਰੇ ਗੱਲ ਕੀਤੀ ਹੈ। ਮੈਂ ਬੇਨਤੀ ਕਰੂੰਗਾ ਕਿ ਇਸ ਤੋਂ ਮਗਰੋਂ ਉਹ ਆਪਦੀ ਗੱਲ ਕਹਿ ਲੈਣ। ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਸਾਡੇ ਵੱਲੋਂ ਇਹ ਤੋਂ ਬਾਅਦ ਕੋਈ ਡਿਸਕਸ਼ਨ ਨਹੀਂ ਹੋਊਗੀ। ਅਸੀਂ ਬਜਟ ਦੇ ਉੱਪਰ ਕੰਸਟਰਕਟਿਵ ਤੇ ਪੋਜ਼ਿਟਿਵ ਡਿਸਕਸ਼ਨ ਕਰਨੀ ਚਾਹੁੰਦੇ ਹਾਂ। ਇਹਨਾਂ ਕੋਲ ਹੈ ਹੀ ਕੁਝ ਨਹੀਂ ਇਕੱਲਾ ਰੌਲੇ ਤੋਂ ਇਲਾਵਾ। ਸੋ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਹਰਜੋਤ ਬੈਂਸ ਜੀ ਨੂੰ ਪੰਜ ਮਿੰਟ ਉਹ ਕੋਈ ਗੱਲ ਕਰਨੀ ਚਾਹੁੰਦੇ ਨੇ, ਉਹ ਤੋਂ ਬਾਅਦ ਆਪਾਂ ਪ੍ਰੋਸੀਡ ਕਰੀਏ।
ਸਰਦਾਰ ਹਰਜੋਤ ਸਿੰਘ ਬੈਂਸ
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਨਿੰਦਾ ਪ੍ਰਸਤਾਵ as per rules of this house ਇਸ ਵਿਧਾਨ ਸਭਾ ਦੇ ਫਲੋਰ ਤੇ ਲੈ ਕੇ ਆਂਦਾ। ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਚਲੋ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਨਾ ਕਹਿਣ, ਕੀ ਤੁਸੀਂ, ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ,
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ, ਸਾਰੇ ਪੰਜਾਬ ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ,
ਕਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਕਸਕਲੂਡ ਕਰ ਗਿਆ।
ਮੈਂ ਮੈਂ ਕਰਦਾ।
ਚਲੋ ਇੱਕ ਗੱਲ ਤੇ ਸੁਣ ਲਓ ਹੁਣ ਮੈਨੂੰ, ਇਸ ਪਵਿੱਤਰ ਸਦਨ ਨੂੰ, ਮੈਨੂੰ ਇੱਕ ਇੱਕ ਗੱਲ ਸੁਣ ਲਓ, ਬਾਜਵਾ ਜੀ ਗੱਲ ਸੁਣ ਲਓ। ਹੁਣ ਬੈਠੋ, ਚਲੋ ਹੁਣ ਸੀਟਾਂ ਤੇ ਬੈਠੋ, ਹੁਣ ਗੱਲ ਹੋ ਗਈ ਸਾਰੀ। ਚਲੋ ਹੁਣ ਬੈਠੋ ਜੀ। ਹੁਣ ਤੁਸੀਂ ਬੈਠਣਾ ਨਹੀਂ ਚਾਹੁੰਦੇ, ਨਹੀਂ ਬੈਠਣਾ ਚਾਹੁੰਦੇ। ਇੱਥੇ ਕੋਈ ਗੈਸਟ ਆਏ ਆ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਕੋਈ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਸੁਣ ਲਓ, ਸੁਣ ਲਓ, ਸੁਣ ਲਓ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੀ ਭੁਪਿੰਦਰ ਸਿੰਘ ਹੁੱਡਾ ਜੀ, ਸਾਬਕਾ ਮੁੱਖ ਮੰਤਰੀ ਹਰਿਆਣਾ ਅਤੇ ਮੌਜੂਦਾ ਵਿਧਾਇਕ ਹਰਿਆਣਾ ਵਿਧਾਨ ਸਭਾ ਸ਼੍ਰੀ ਅਸ਼ੋਕ ਅਰੋੜਾ ਜੀ, ਸ਼੍ਰੀ ਸ਼੍ਰੀ ਭਰਤ ਭੂਸ਼ਣ ਬੱਤਰਾ ਜੀ, ਸ਼੍ਰੀ ਅਫਤਾਬ ਅਹਿਮਦ ਜੀ, ਸ਼੍ਰੀ ਮਹਿਮਨ ਖਾਨ ਜੀ, ਸ਼੍ਰੀ ਚੰਦਰ ਪ੍ਰਕਾਸ਼ ਜੀ, ਮਾਨਯੋਗ ਮੈਂਬਰ ਹਰਿਆਣਾ ਵਿਧਾਨ ਸਭਾ ਸਦਨ ਦੀ ਕਾਰਵਾਈ ਦੇਖਣ ਲਈ ਗਵਰਨਰ ਬਾਕਸ ਵਿੱਚ ਮੌਜੂਦ ਹਨ। ਆਓ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰੀਏ। ਰਿਪੋਰਟਾਂ ਪੇਸ਼ ਕਰਨਾ ਸ਼੍ਰੀ ਮਦਨ ਲਾਲ ਬੱਗਾ, ਸਭਾਪਤੀ, ਸਥਾਨਕ ਸਰਕਾਰਾਂ ਸੰਬੰਧੀ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਸਥਾਨਕ ਸ- ਸੰਸਥਾਵਾਂ ਸੰਬੰਧੀ ਕਮੇਟੀ ਦੀ ਸਾਲ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਵਿੱਚ ਕੀਤੇ ਗਏ ਆਮ ਕੰਮਕਾਰ ਦੀ ਸਮੀਖਿਆ ਤੇ ਕਮੇਟੀ ਦੀ ਤੀਜੀ ਰਿਪੋਰਟ ਰਿਪੋਰਟ ਸਦਨ ਵਿੱਚ ਪੇਸ਼ ਕਰਦਾ ਹਾਂ।
ਸ਼੍ਰੀ
ਮਾਨਯੋਗ ਸਪੀਕਰ ਸਾਹਿਬ, ਅੱਜ ਮੈਨੂੰ ਲੋਕਲ ਬਾਡੀ ਕਮੇਟੀ ਦੀ ਤੀਜੀ ਰਿਪੋਰਟ ਪੇਸ਼ ਕਰਨ ਦਾ ਮਾਣ ਪ੍ਰਾਪਤ ਹੋਇਆ ਹੈ। ਮੈਨੂੰ ਤੁਸੀਂ ਸਾਡੇ ਸਾਥੀ ਸਵਰਗਵਾਸੀ ਗੁਰਪ੍ਰੀਤ ਬੱਸੀ ਗੋਗੀ ਜੀ ਦੇ ਦੇਹਾਂਤ ਤੋਂ ਬਾਅਦ ਬਾਕੀ ਰਹਿੰਦੇ ਸਮੇਂ ਲਈ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਇਹ ਰਿਪੋਰਟ ਸਾਡੇ ਦਿਵੰਗਤ ਸਾਥੀ ਨੂੰ ਡੈਡੀਕੇਟ ਕਰਦਾ ਹਾਂ, ਕਿਉਂਕਿ ਬਹੁਤ ਸਾਰਾ ਕੰਮ ਉਹਨਾਂ ਦੀ ਪ੍ਰਧਾਨਗੀ ਹੇਠ ਹੇਠ ਹੋਇਆ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਦਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਕਮੇਟੀ ਨੇ ਰਿਪੋਰਟ ਤਿਆਰ ਕ- ਹੋਣ ਤੱਕ ਕੁੱਲ ਉੱਨੀ ਮੀਟਿੰਗਾਂ ਕੀਤੀਆਂ ਹਨ। ਕਮੇਟੀਆਂ ਕੁਝ ਰਿਪੋਰਟਾਂ ਉਪਰਮੰਡਲਾਂ ਉਪਰਮੰਡਲਾਂ ਜਿਵੇਂ ਕਿ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਅਤੇ ਕੁਝ ਨਗਰ ਕੌਂਸਲਾਂ ਜਿਵੇਂ ਕਿ ਜੀਰਕਪੁਰ, ਖਰੜ, ਭੁੱਚੋ ਮੰਡੀ, ਨਿਆ ਗਾਂਵ, ਕਾਮਰਾਜ ਨੂੰ ਅੰਗਰੇਜ਼ ਕੀਤਾ ਹੈ।
ਇਹ ਵੀ ਕੰਮਕਾਰ ਹੈ, ਕੰਮ ਹੋ ਰਿਹਾ, ਵਿਧਾਨਕ ਕੰਮ ਹੋ ਰਿਹਾ। ਇਸ ਤੋਂ ਬਾਅਦ ਬਜਟ ਤੇ ਬਹਿਸ ਹੋਏਗੀ। ਬੈਠੋ, ਹਾਂ ਬੈਠੋ।
ਇਸ ਇਸ ਤੋਂ ਇਲਾਵਾ ਕਮੇਟੀ ਨੇ ਅਪ੍ਰੈਲ ਉੱਨੀ ਸੌ ਸੋਲਾਂ
ਸ਼੍ਰੀ ਨਰੇਸ਼ ਤਲਵਾਲ ਜੀ, ਐਮਐਲਏ ਵਿਧਾਨ ਸਭਾ, ਹਰਿਆਣਾ ਵਿਧਾਨ ਸਭਾ, ਉਹ ਵੀ ਇੱਥੇ ਹਾਜ਼ਰ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੀ। ਬੱਗਾ ਜੀ ਬੈਠੋ, ਆਪਾਂ ਬਹਿਸ ਕਰਦੇ ਹਾਂ ਜੀ, ਬੈਠੋ ਬੈਠੋ।
ਮਾਰਚ ਤੱਕ ਉੱਨੀ ਤੱਕ ਸਾਲਾਨਾ ਤਕਨੀਕੀ ਨਿਰੀਖਣ ਰਿਪੋਰਟ ਵਿੱਚ ਦਰਜ ਪਈਆਂ ਡਿਵੈਲਪਮੈਂਟ ਅਤੇ ਪ੍ਰਾਪਤ ਹੋਏ ਜਵਾਬਾਂ ਦੀ ਛਾਣਬੀਣ ਵੀ ਕੀਤੀ। ਕਮੇਟੀ ਵੱਲੋਂ ਪੰਜਾਬ ਸਰਕਾਰ ਦੇ ਮਾਲੀਏ ਨੂੰ ਵਧਾਉਣ ਅਤੇ ਆਮ ਜਨਤਾ ਨੂੰ ਵਿਭਾਗ ਦੀਆਂ ਸਕੀਮਾਂ ਸਹੂਲਤਾਂ ਦਾ ਲਾਭ ਪਹੁੰਚਾਉਣ ਵਾਸਤੇ ਸਮੇਂ-ਸਮੇਂ ਸਿਰ ਹਦਾਇਤਾਂ ਅਤੇ ਸਿਫਾਰਸ਼ਾਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਮੈਂ ਕੁਝ ਦਾ ਜ਼ਿਕਰ ਕਰਨਾ ਚਾਹਾਂਗਾ। ਕਮੇਟੀ ਦੇ ਕਮੇਟੀ ਨੇ ਬਜ਼ੁਰਗਾਂ, ਅੰਗਹੀਣ ਅਤੇ ਬਿਮਾਰ ਵਿਅਕਤੀਆਂ ਵਾਸਤੇ ਉਪਰੋਕਤ ਵਾਲੀਆਂ ਮੰਜ਼ਲਾਂ ਤੱਕ ਆਉਣ ਜਾਣ ਲਈ ਇੰਪਰੂਵਮੈਂਟ ਟਰਸਟ ਦੀਆਂ ਸਕੀਮਾਂ ਅਧੀਨ ਬਣਾਏ ਜਾਣ ਵਾਲੇ ਸਾਰੇ ਹੀ ਫਲੈਟਾਂ ਵਿੱਚ ਲਿਫਟ ਦੀ ਪ੍ਰੋਵੀਜ਼ਨ ਕਰਾਉਣਾ, ਕਮਰਸ਼ੀਅਲ ਹੱਬ ਅਤੇ ਕਮਰਸ਼ੀਅਲ ਰੋਡ ਜਿਹੜੇ ਕਿ ਕਮਰਸ਼ੀਅਲ ਡਿਵੈਲਪਮੈਂਟ ਨਹੀਂ ਹਨ, ਜਿਸ ਕਾਰਨ ਵਿਭਾਗ ਨੂੰ ਕਾਫੀ ਵਿੱਤ ਨੁਕਸਾਨ ਹੋ ਰਿਹਾ ਹੈ, ਨੂੰ ਕਮਰਸ਼ੀਅਲ ਡਿਵੈਲਪਮੈਂਟ ਕਰਨ, ਉਹਨਾਂ ਥਾਵਾਂ ਦਾ ਸਰਵੇ ਕਰਵਾਉਣ ਜਿੱਥੇ ਕਿ ਰੋਡ ਦੇ ਰੋਡ ਦੇ ਦੋਵੇਂ ਪਾਸੇ ਕਮਰਸ਼ੀਅਲ ਅਦਾਰੇ ਖੋਲ੍ਹੇ ਜਾ ਚੁੱਕ ਸਕਦੇ ਹਨ। ਕਾਰਪੋਰੇਸ਼ਨਾਂ ਜਾਂ ਇੰਪਰੂਵਮੈਂਟ ਟਰਸਟਾਂ ਦੇ ਵੱਲੋਂ ਵਿੱਚੋਂ ਜਦੋਂ ਸ਼ੋਰੂਮਾਂ ਦੀਆਂ ਛੱਤਾਂ ਦਾ ਅਧਿਕਾਰ ਵੀ ਮਾਲਕਾਂ ਨੂੰ ਦੇਣ ਆਦਿ ਵਰਗੀਆਂ ਲੋਕ ਹਿਤੈਸ਼ੀ ਸਿਫਾਰਸ਼ਾਂ ਕੀਤੀਆਂ।
ਖਾਣਾ ਕਿੰਨੇ ਵਜੇ ਕਰਨਾ?
ਸਪੀਕਰ ਸਾਹਿਬ, ਸਾਡੇ ਲੁਧਿਆਣੇ ਦੀ ਕਾਰਪੋਰੇਸ਼ਨ ਵੱਲੋਂ ਤਕਰੀਬਨ ਛੱਤੀ ਸੌ
ਤੁਹਾਡੀ ਤੁਹਾਡੇ ਸ਼ਬਦ ਬੜੇ ਵੈਲਿਊਏਬਲ ਹੈ, ਪਰ ਵਾਈਂਡ ਅਪ ਕਰੋ ਜੀ।
Thank you. ਮੈਂ ਛੋਟੀ ਜਿਹੀ ਗੱਲ ਕਰਨਾ ਚਾਹਾਂਗਾ ਜੀ ਸਾਡੇ ਕਾਰਪੋਰੇਸ਼ਨ ਵੱਲੋਂ, ਕਿਉਂਕਿ ਸਾਡੀ ਸਰਕਾਰ ਦਾ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਸਾਡੇ ਕੱਚੇ ਮੁਲਾਜ਼ਮ ਨੂੰ ਮੁਲਾਜ਼ਮ ਨੇ, ਚਾਹੇ ਉਹ ਸਫਾਈ ਸੇਵਕ ਹੋਣ, ਚਾਹੇ ਉਹ ਸੀਵਰਮੈਨ ਹੋਣ, ਉਹਨਾਂ ਨੂੰ ਅਸੀਂ ਪੱਕੇ ਕਰਾਂਗੇ। ਮੈਨੂੰ ਮਾਣ ਹੁੰਦਾ ਸਾਡੀ ਸਰਕਾਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਦੇ। ਸਾਡੇ ਲੁਧਿਆਣੇ ਦੇ ਵਿੱਚ ਤਕਰੀਬਨ ਛੱਤੀ ਸੌ ਵਿੱਚੋਂ ਅਸੀਂ ਪੱਚੀ ਸੌ ਕੁਝ ਮੁਲਾਜ਼ਮ ਸੀਵਰਮੈਨ ਅਤੇ ਸਫਾਈ ਸੇਵਕ ਪੱਕੇ ਕੀਤੇ ਨੇ। ਮੈਂ ਹਾਊਸ ਨੂੰ ਉਸ ਨੂੰ ਸਾਰੀ ਕਮੇਟੀ ਵੱਲੋਂ ਸਿਫਾਰਿਸ਼ ਕਰਨਾ ਚਾਹੁੰਦਾ ਹਾਂ ਕਿ ਥੋੜ੍ਹੇ ਜਿਹੇ ਮੁਲਾਜ਼ਮ ਤਕਰੀਬਨ ਛੇ ਸਾਢੇ ਛੇ ਦੇ ਕਰੀਬ ਰਹਿ ਗਏ ਨੇ, ਜਿਹੜੇ ਓਵਰੇਜ ਹੋ ਚੁੱਕੇ ਸੀ। ਮੈਂ ਕਮੇਟੀ ਵੱਲੋਂ ਸਿਫਾਰਿਸ਼ ਕਰਕੇ ਹਾਊਸ ਵਿੱਚ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਨੂੰ ਵੀ ਪੱਕੇ ਕਰਨ ਦੀ ਲੋਕਲ ਬਾਡੀ ਮੰਤਰੀ ਸਾਹਿਬ ਨੂੰ ਸਿਫਾਰਿਸ਼ ਕੀਤੀ ਜਾਵੇ। ਔਰ ਖਾਸ ਤੌਰ ਤੇ ਵਿਧਾਨ ਸਭਾ ਦੇ ਸਕੱਤਰ ਰਾਮ ਰਾਮਲੋਕ ਖਟਾਣਾ ਜੀ, ਉਹਨਾਂ ਜਿਨ੍ਹਾਂ ਦੀ ਅਗਵਾਈ ਹੇਠ ਹੀ ਰਿਪੋਰਟ ਤਿਆਰ ਹੋਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਜਿਸ ਤੋਂ ਇਲਾਵਾ ਉਹਨਾਂ ਦੇ ਹੇਠਲੇ ਅਧਿਕਾਰੀ ਈਸ਼ਵਰਦਾਸ ਸ਼ਰਮਾ ਜੀ, ਅੰਡਰ ਸੈਕਟਰੀ ਹਰੀਸ਼ ਕੁਮਾਰ ਜੀ, ਸੁਪਰਡੈਂਟ ਸਤੀਸ਼ ਜੀ ਔਰ ਖਾਸ ਤੌਰ ਤੇ ਇਸ ਕਮੇਟੀ ਦੇ ਸਾਰੇ ਹੀ।
ਠੀਕ ਹੈ ਜੀ। ਸਰਦਾਰ ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬੰਨਾਵਾਲੀ ਜੀ, ਇਹਨੂੰ ਕ੍ਰਿਸਪ ਰੱਖਣਾ ਹੈ ਜ਼ਿਆਦਾ।
ਮਾਣਯੋਗ ਸਪੀਕਰ ਸਾਹਿਬ, ਮੈਂ ਸਹਿਕਾਰਤਾ ਅਤੇ ਇਸ ਨਾਲ ਜੁੜੀਆਂ ਗਤੀਵਿਧੀਆਂ ਸੰਬੰਧੀ ਕਮੇਟੀ ਨਾਲ ਸੰਬੰਧਿਤ ਸਾਲ ਦੋ ਹਜ਼ਾਰ ਚੌਵੀ ਪੱਚੀ ਦੀ ਤੀਸਰੀ ਰਿਪੋਰਟ ਸਦਨ ਵਿੱਚ ਪੇਸ਼ ਕਰਦਾ ਹਾਂ।
ਪੂਰਾ ਜੀ। Thank you.
ਮਾਣਯੋਗ ਸਪੀਕਰ ਸਾਹਿਬ, ਦੂਜੀ ਰਿਪੋਰਟ ਵੀ ਮੈਂ ਹੀ ਪੇਸ਼ ਕੀਤੀ ਸੀ, ਇਹ ਤੀਜੀ ਰਿਪੋਰਟ ਆ। ਸਹਿਕਾਰਤਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਰੀੜ੍ਹ ਦੀ ਹੱਡੀ ਹੈ। ਜੇ ਸਹਿਕਾਰਤਾ ਤਾਂ ਕਿਸਾਨੀ ਨਾਲ ਜੁੜੀ ਹੋਈ ਹੈ ਤੇ ਲਾਭਦਾਇਕ ਧੰਦਾ ਵੀ ਸਹਿਕਾਰਤਾ ਦੇ ਨਾਲ ਹੀ ਆ। ਅਸੀਂ ਕੋਸ਼ਿਸ਼ ਕੀਤੀ ਆ, ਇਹਦੇ ਵਿੱਚ ਸਾਡੀਆਂ ਤੇਰਾਂ ਮੀਟਿੰਗਾਂ ਹੋਈਆਂ। ਪਹਿਲਾਂ ਮੈਂ ਜਿਹੜੇ ਸਾਡੇ ਮੈਂਬਰ ਸਾਹਿਬਾਨ ਆ, ਜੀਵਨ ਸਿੰਘ ਸੰਘੋਵਾਲ ਸਾਹਿਬ, ਇੰਦਰ ਪ੍ਰਤਾਪ ਰਾਣਾ ਜੀ, ਰਜਨੀਸ਼ ਦਹੀਆ ਜੀ, ਸੈਰੀ ਕਲਸੀ ਜੀ, ਕੁਲਵੰਤ ਸਿੱਧੂ ਜੀ, ਸੰਦੀਪ ਜਾਖੜ ਜੀ, ਦਿਨੇਸ਼ ਚੱਢਾ ਜੀ, ਦਲਜੀਤ ਭੋਲਾ ਜੀ, ਅਵਤਾਰ ਜੂਨੀਅਰ ਜੀ, ਰੁਪਿੰਦਰ ਹੈਪੀ ਜੀ, ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੀ ਹਾਜ਼ਰੀ ਇਹਦੇ ਵਿੱਚ ਲਾਈ ਆ। ਸਪੀਕਰ ਸਾਹਿਬ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਹਿਕਾਰਤਾ ਵਿੱਚ ਚਾਹੇ ਮਿਲਕ ਫੈਡ ਆ, ਸ਼ੂਗਰ ਫੈਡ ਆ, ਕੋਆਪਰੇਟਿਵ ਸੁਸਾਇਟੀਆਂ ਨੇ, ਲੈਂਡ ਮਾਰਗੇਜ ਬੈਂਕ ਆ ਗਈ, ਸਾਡੀ ਕੋਆਪਰੇਟਿਵ ਬੈਂਕ ਆ, ਉਹਨੂੰ ਕਿਵੇਂ ਪ੍ਰੋਫਿਟੇਬਲ ਬਣਾਇਆ ਜਾਵੇ ਤੇ ਜਿਹੜੇ ਉਹਦੇ ਵਿੱਚ ਫਰਾਡ ਹੋਏ ਨੇ ਉਹਨੂੰ ਕਿਵੇਂ ਜਲਦੀ ਨਿਪਟਿਆ ਜਾਵੇ। ਅਸੀਂ ਜਿਵੇਂ ਮੈਂ ਤੁਹਾਨੂੰ ਦੱਸਦਾ ਕਿ ਪੀਏਡੀਬੀ ਬੈਂਕ ਦੇ ਵਿੱਚ ਹੈਰਾਨਗੀ ਵਾਲੀ ਗੱਲ ਆ ਕਿ ਪੰਜ ਹਜ਼ਾਰ ਐਂਟਰੀ ਡਿਲੀਟ ਹੋ ਗਈ ਸੀ, ਲੋਕ ਲੋਨ ਲੈ ਗਏ, ਐਂਟਰੀ ਰੈਵਨਿਊ ਰਿਕਾਰਡ 'ਚ ਨਹੀਂ ਸੀ। ਉਹ ਜਦੋਂ ਸਾਡੇ ਸਾਹਮਣੇ ਆਇਆ ਸੀ, ਕੋਸ਼ਿਸ਼ ਕਰੀ, ਹੁਣ ਪੰਜ ਸੌ ਐਂਟਰੀ ਰਹਿ ਗਈ ਆ। ਪਰ ਸਾਡੀ ਸਿਫਾਰਿਸ਼ ਆ ਕਿ ਜਿਨ੍ਹਾਂ ਨੇ ਐਂਟਰੀ ਡਿਲੀਟ ਕੀਤੀ ਆ, ਜਿਹੜੇ ਰਿਸਪੌਂਸੀਬਲ ਆ, ਉਹਨਾਂ ਦੇ ਅਗੇਂਸਟ ਕੋਈ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕੀਤੀ ਆ ਕਿ ਇਸ ਦੇ ਵਿੱਚ ਸਿਫਾਰਿਸ਼ ਕੀਤੀ ਆ ਕਿ ਜਦੋਂ ਵੀ ਕੋਈ ਕੇਸ ਰਜਿਸਟਰਡ ਹੁੰਦਾਗਾ, ਕਿਸੇ ਦੇ ਅਗੇਂਸਟ ਕੋਈ ਫਰਾਡ ਕਰਦਾਗਾ, ਜਿਹੜੀ ਉਹਦੀ ਪ੍ਰਾਪਰਟੀ ਆ ਨਾਲ ਦੀ ਨਾਲ ਅਟੈਚ ਕੀਤੀ ਜਾਵੇ। ਕਈ ਵਾਰੀ ਉਹ ਅਟੈਚ ਨਹੀਂ ਕਰਦੇ, ਬੰਦਾ ਆਪਣੀ ਪ੍ਰਾਪਰਟੀ ਵੇਚ ਕੇ ਚਲਾ ਜਾਂਦਾ, ਪਿੱਛੋਂ ਡਿਪਾਰਟਮੈਂਟ ਦੇ ਪੱਲੇ ਕੁਝ ਨਹੀਂ ਪੈਂਦਾ। ਇਸੇ ਤਰ੍ਹਾਂ ਜਦੋਂ ਕੋਈ ਇਨਕੁਆਰੀ ਹੁੰਦੀ ਆ, ਅਸੀਂ ਸਿਫਾਰਿਸ਼ ਕੀਤੀ ਆ ਕਿ ਐਫ ਆਈ ਆਰ ਨਾਲ ਦੀ ਨਾਲ ਰਜਿਸਟਰਡ ਕੀਤੀ ਜਾਵੇ, ਚਲਾਨ ਜਲਦੀ ਪੇਸ਼ ਕੀਤਾ ਜਾਵੇ ਤਾਂ ਕਿ ਜਿਹੜੇ ਫਰਾਡ ਕਰਨ ਵਾਲੇ ਉਹਨਾਂ ਨੂੰ ਪੂਰੀ ਸਜ਼ਾ ਮਿਲ ਸਕੇ। ਇੱਕ ਸਾਡੇ ਸਪੀਕਰ ਸਾਹਿਬ ਧਿਆਨ ਚ ਆਇਆ ਕਿ ਜਦੋਂ ਇਹਨਾਂ ਅਦਾਰਿਆਂ ਦਾ ਆਡਿਟ ਹੁੰਦਾਗਾ, ਆਡਿਟ ਵਾਲੇ ਆ ਜਾਂਦੇ ਨੇ, ਪਰ ਉੱਥੇ ਜਿਹੜੇ ਲੋਕ ਆ ਗਏ, ਜਿਹੜੇ ਉਹਦੇ ਨਾਲ ਚਾਹੇ ਬੈਂਕ ਦੇ ਕਸਟਮਰ ਨੇ, ਚਾਹੇ ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ। ਅਸੀਂ ਸਿਫਾਰਿਸ਼ ਕੀਤੀ ਹੈ ਕਿ ਜਦੋਂ ਵੀ ਆਡਿਟ ਵਾਲੀ ਕਮੇਟੀ ਆਵੇ ਤਾਂ ਉੱਥੇ ਜਿਹੜੇ ਲੋਕਲ ਨੁਮਾਇੰਦੇ ਆ ਉਹਨਾਂ ਨੂੰ ਸੱਦਿਆ ਜਾਵੇ ਤਾਂ ਕਿ ਜਿਹੜੀ ਆਡਿਟ ਆ ਪੂਰੀ ਤਰ੍ਹਾਂ ਹੋ ਸਕੇ, ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹਨਾਂ ਦੇ ਸਾਹਮਣੇ ਆ ਸਕਣ। ਕਿਉਂਕਿ ਜਦੋਂ ਆਡਿਟ ਉਹ ਇਕੱਲੇ ਕਰ ਜਾਂਦੇ ਆ ਤਾਂ ਪਤਾ ਲੱਗਦਾ ਕਿ ਮੈਂਬਰਾਂ ਦੇ ਖਾਤਿਆਂ ਦੇ ਵਿੱਚ, ਚਾਹੇ ਸੁਸਾਇਟੀ ਆ ਚਾਹੇ ਬੈਂਕ ਆ ਗਈ, ਉਹਨਾਂ ਦੇ ਵੱਲ ਲੋਨ ਖੜਾ ਹੁੰਦਾ ਤੇ ਪਰ ਮੈਂਬਰਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਵੱਲ ਲੋਨ ਖੜਾਗਾ। ਇਸ ਤਰ੍ਹਾਂ ਜਦੋਂ ਕੋਈ ਸੈਕਟਰੀ ਘਪਲਾ ਕਰ ਜਾਂਦਾ ਤਾਂ ਉਹਦੇ ਵਿੱਚ ਇੱਕ ਹੋਰ ਹੁੰਦਾ ਸਪੀਕਰ ਸਾਹਿਬ ਕਿ ਕਈ ਸੁਸਾਇਟੀਆਂ ਦੇ ਵਿੱਚ ਘਪਲੇ ਹੋ ਗਏ, ਉਹਨਾਂ ਨੂੰ ਦੂਹਰੀ ਮਾਰ ਪੈਂਦੀ ਆ ਮੈਂਬਰਾਂ ਨੂੰ। ਇੱਕ ਤਾਂ ਉਹਨਾਂ ਦੇ ਵੱਲ ਪੈਸੇ ਖੜੇ ਹੁੰਦੇ ਆ ਜਿਹੜੇ ਉਹਨਾਂ ਨੇ ਭਰਤੇ, ਦੂਜਾ ਉਹਨਾਂ ਦਾ ਲੈਣ ਦੇਣ ਬੰਦ ਹੋ ਜਾਂਦਾ। ਜਿਵੇਂ ਸਾਡੇ ਏਰੀਆ ਦੇ ਵਿੱਚ ਬਾਜੇ ਵਾਲੇ, ਰਾਪਰ, ਆਨੰਦਗੜ੍ਹ, ਹੋਰ ਏਰੀਆ ਦੇ ਵਿੱਚ ਘਪਲੇ ਹੋਏ ਨੇ, ਉਹਨਾਂ ਨੂੰ ਦੂਹਰੀ ਮਾਰ ਪੈ ਗਈ। ਇੱਕ ਤਾਂ ਉਹਨਾਂ ਵੱਲ ਪੈਸੇ ਖੜੇ ਹੋ ਗਏ, ਇੱਕ ਉਹਨਾਂ ਦਾ ਲੈਣ ਦੇਣ ਸੁਸਾਇਟੀ 'ਚ ਜਿਹੜਾ ਲੈਂਦੇ ਸੀ ਉਹ ਬੰਦ ਹੋ ਗਿਆ। ਸੋ ਇਸੇ ਤਰ੍ਹਾਂ ਜਿਹੜੀ ਜੀਰਾ ਤੇ ਤਰਨ ਤਾਰਨ ਜਿਹੜੀਆਂ ਮਿੱਲਾਂ ਨੇ, ਰੱਖੜਾ ਮਿੱਲ ਆ, ਅਸੀਂ ਇਹਨੂੰ ਦੁਬਾਰਾ ਚਲਾਉਣ ਦੀ ਸਿਫਾਰਿਸ਼ ਕੀਤੀ ਹੈਗੀ, ਕਿਉਂਕਿ ਜੇ ਫਸਲੀ ਵਿਭਿੰਨਤਾ ਲਿਆਉਣੀ ਆ ਤਾਂ ਸਾਨੂੰ ਇਹ ਮਿੱਲਾਂ ਨੂੰ ਚਲਾਉਣਾ ਪਊਗਾ। ਇੱਕ ਮੈਂ ਸਰ ਹੋਰ ਗੱਲ ਕਰਦਾ ਕਿ ਇੱਕ A to Z company ਸੀਗੀ, ਜਿਨ੍ਹਾਂ ਨੂੰ ਕੋ ਜਨਰੇਸ਼ਨ ਦੇ ਠੇਕੇ ਦਿੱਤੇ ਗਏ ਸੀ, ਵੱਡਾ ਫਰਾਡ ਕਰਕੇ ਭੱਜ ਗਈ। ਅਸੀਂ ਸਿਫਾਰਿਸ਼ ਕੀਤੀ ਆ ਕਿ ਜਿਹੜੇ ਇਹਨਾਂ ਦੇ ਖਿਲਾਫ ਕੇਸ ਚੱਲਦਾ, ਚਾਹੇ ਸਾਲਸੀ ਕੇਸ ਆ, ਚਾਹੇ ਹਾਈ ਕੋਰਟ ਦੇ ਵਿੱਚ ਆ, ਉਹਨਾਂ ਨੂੰ ਸਮਾਂਬੱਧ ਨਿਯਤ ਕੀਤਾ ਜਾਵੇ ਤੇ ਸੀਨੀਅਰ ਇੱਕ ਅਫਸਰ ਦੀ ਡਿਊਟੀ ਲਾਵੇ ਜਿਹੜਾ ਇਹਨਾਂ ਕੇਸਾਂ ਦੀ ਸਾਰਿਆਂ ਦੀ ਪੈਰਵਾਈ ਕਰੇ। ਸੋ ਇਸ ਕਰਕੇ ਸਰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਅਸੀਂ ਸਿਫਾਰਸ਼ਾਂ ਕੀਤੀਆਂ ਨੇ, ਇਹਨਾਂ ਨੂੰ ਲਾਗੂ ਕੀਤਾ ਜਾਵੇ। ਦੂਜੀ ਮੈਂ ਬੇਨਤੀ ਕਰਦਾ ਮੈਂਬਰ ਸਾਹਿਬਾਨਾਂ ਨੂੰ ਕਿ ਅਸੀਂ ਆਉਣੇ ਆ, ਟੀਏਡੀਏ ਲੈਨੇ ਆ, ਆਪਣਾ ਟਾਈਮ ਕੱਢਦੇ ਆ, ਜਿਹੜੀਆਂ ਰਿਪੋਰਟਾਂ ਨੇ ਇਹਨਾਂ ਨੂੰ ਜ਼ਰੂਰ ਪੜ੍ਹਿਆ ਕਰੋ ਤਾਂ ਕਿ ਜਿਹੜੀਆਂ ਅਸੀਂ ਗੱਲ ਕਹੀ ਆ ਉਹਨੂੰ ਇੰਪਲੀਮੈਂਟ ਕਰ ਸਕੀਏ। ਇੱਕ ਸਪੀਕਰ ਸਾਹਿਬ ਮੇਰੀ ਬੇਨਤੀ ਆ ਕਿ ਜਿਹੜੀਆਂ ਕਮੇਟੀ ਦੀਆਂ ਰਿਪੋਰਟਾਂ ਹੁੰਦੀਆਂ ਨੇ, ਭਾਵੇਂ ਸਮਾਂ ਥੋੜਾ ਗਾ, ਇਹਨਾਂ ਤੇ ਦੋ ਘੰਟੇ ਤਿੰਨ ਘੰਟੇ ਬਹਿਸ ਜ਼ਰੂਰ ਕਰਾਈ ਜਾਵੇ ਤਾਂ ਕਿ ਜੋ ਅਸੀਂ ਸਾਲ-ਸਾਲ ਕੰਮ ਕਰਦੇ ਆ, ਜਿਹੜੀਆਂ ਗੱਲਾਂ ਨਿਕਲ ਕੇ ਆਉਂਦੀਆਂ ਨੇ, ਜਿਹੜੀਆਂ ਊਣਤਾਈਆਂ ਆਉਂਦੀਆਂ ਨੇ ਜਾਂ ਜਿਹੜੇ ਸਾਡੇ ਸੁਝਾਅ ਹੁੰਦੇ ਨੇ ਕਿ ਸਹਿਕਾਰਤਾ ਨੂੰ ਕਿਵੇਂ ਅੱਗੇ ਲਿਜਾਇਆ ਜਾ ਸਕਦਾ, ਅਦਾਰਿਆਂ ਨੂੰ ਕਿਵੇਂ ਅੱਗੇ ਲਿਜਾਇਆ ਜਾ ਸਕਦਾ, ਅਸੀਂ ਦਿੰਨੇ ਹਾਂ। ਅਸੀਂ ਹੈਰਾਨ ਹੋ ਗਏ ਸਰ ਕਿ ਮਿਲਕ ਫੈਡ ਦੇ ਵਿੱਚ ਜੇ ਘੁਟਾਲਾ ਹੋ ਜਾਂਦਾ ਕੋਈ, ਇੱਕ ਜੀਐਮ ਦੀ ਇਨਕੁਆਰੀ ਦੂਜਾ ਜੀਐਮ ਕਰ ਲੈਂਦਾ। ਜਦੋਂ ਅਸੀਂ ਪੁੱਛਿਆ ਕਿ ਜੀਐਮ ਕਿੰਨੇ ਆ ਜਿਹੜੇ ਜਿਨ੍ਹਾਂ ਦੇ ਖਿਲਾਫ ਫਰਾਡ ਦੇ ਕੇਸ ਆ, ਕਹਿੰਦੇ ਕੋਈ ਬਚੇ ਹੀ ਕੋਈ ਨਹੀਂ। ਤੇ ਜਦੋਂ ਇੱਕ ਇੱਧਰ ਕਰ ਗਿਆ, ਦੂਜਾ ਉੱਧਰ ਕਰ ਗਿਆ। ਅਸੀਂ ਸਿਫਾਰਿਸ਼ ਕੀਤੀ ਆ ਕਿ ਜਦੋਂ ਵੀ ਕਿਤੇ ਕੋਈ ਘੁਟਾਲਾ ਹੁੰਦਾ, ਉਹ ਘੁਟਾਲੇ ਦਾ ਸੰਬੰਧਿਤ ਕੋਈ ਪੀਸੀਐਸ ਅਫਸਰ ਲਾਇਆ ਜਾਵੇ, ਨਾਲ ਡਿਪਾਰਟਮੈਂਟ ਦਾ ਕੋਈ ਟੈਕਨੀਕਲ ਅਫਸਰ ਲਾਇਆ ਜਾਵੇ, ਤਾਂ ਕਿ ਜੇ ਕੋਈ ਘੁਟਾਲਾ ਕਰਨ ਵਾਲਾ ਬਚ ਨਾ ਸਕੇ। ਸਾਲਸੀ ਕੇਸਾਂ ਨੂੰ ਛੇਤੀ ਨਿਪਟਾਇਆ ਜਾਵੇ, ਲੰਮੇ ਸਮੇਂ ਤੋਂ ਸਾਲਸੀ ਕੇਸ ਪਏ ਨੇ। ਸੋ ਇਹ ਸਾਰੀਆਂ ਸਿਫਾਰਸ਼ਾਂ ਮੈਂ ਸਦਨ ਦੀ ਮੇਜ਼ ਤੇ ਰੱਖ ਦਾਂਗਾ। ਇਸੇ ਤਰ੍ਹਾਂ ਜਿਹੜਾ ਸਾਡੇ ਸ਼ੂਗਰ ਫੈਡ ਆ ਗਈ, ਉਹਦੇ ਵਿੱਚ ਕੋਜਨਰੇਸ਼ਨ ਪਲਾਂਟ ਲੱਗਣੇ ਸੀਗੇ, ਇਥਨੋਲ ਪਲਾਂਟ ਲੱਗਣੇ ਸੀਗੇ, ਉਹਦੇ ਦੇਰੀ ਨਾਲ ਸਾਡੇ ਸ਼ੂਗਰ ਫੈਡ ਨੂੰ ਕਰੋੜਾਂ ਦਾ ਘਾਟਾ ਪੈ ਗਿਆ। ਉਹਦੀ ਵੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਕਿ ਉਹਨਾਂ ਸਮਿਆਂ ਤੇ ਸਮੇਂ ਸਿਰ ਫੈਸਲੇ ਕਿਸ ਨੇ ਨਹੀਂ ਲਏ। ਸੋ ਮੈਂ ਆਪਦੀ ਤੀਜੀ ਰਿਪੋਰਟ ਸਦਨ ਦੇ ਵਿੱਚ ਪੇਸ਼ ਕਰਦਾ ਤੇ ਸਾਰੇ ਜਿੰਨੇ ਮੈਂਬਰ ਸਾਹਿਬਾਨ ਆ ਵਿਧਾਨ ਸਭਾ ਦੇ ਵਿੱਚ ਬੈਠੇ ਨੇ ਇੱਥੇ ਅਜੀਮ ਸਦਨ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦਾ ਕਿ ਰਿਪੋਰਟ ਜ਼ਰੂਰ ਪੜ੍ਹਨ ਤਾਂ ਕਿ ਆਪਾਂ ਸਹਿਕਾਰਤਾ ਵਿਭਾਗ ਨੂੰ ਅੱਗੇ ਲਿਜਾ ਸਕੀਏ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਇੰਦਰਵੀਰ ਸਿੰਘ ਨਿੱਝਰ, ਸਭਾਪਤੀ, ਮੇਜ਼ ਤੇ ਰੱਖੇ ਗਏ ਰੱਖੇ ਜਾਣ ਵਾਲੇ ਕਾਗਜ਼ ਪੱਤਰਾਂ ਸੰਬੰਧੀ ਅਤੇ ਲਾਇਬ੍ਰੇਰੀ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਸਭਾਪਤੀ ਮੇਜ਼ ਤੇ ਰੱਖੇ ਗਏ ਰੱਖੇ ਜਾਣ ਵਾਲੇ ਕਾਗਜ਼ ਪੱਤਰਾਂ ਸੰਬੰਧੀ ਅਤੇ ਲਾਇਬ੍ਰੇਰੀ ਕਮੇਟੀ ਸਾਲ ਦੋ ਹਜ਼ਾਰ ਚੌਵੀ ਪੰਜੀ ਕਮੇਟੀ ਦੁਆਰਾ ਅਧਿਕਾਰ ਦਿੱਤੇ ਜਾਣ ਤੇ ਇਸ ਦੀ ਪਹਿਲੀ ਰਿਪੋਰਟ ਪੇਸ਼ ਕਰਦਾ ਹਾਂ।
ਰਿਪੋਰਟ ਪੇਸ਼ ਕਰਨ।
ਸੋ ਮੈਂ ਆਪ ਜੀ ਦਾ ਧੰਨਵਾਦ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਮੇਜ਼ ਤੇ ਰੱਖੇ ਜਾਣ ਵਾਲੇ ਕਾਗਜ਼ ਪੱਤਰਾਂ ਅਤੇ ਲਾਇਬ੍ਰੇਰੀ ਸੰਬੰਧੀ ਕਮੇਟੀ ਦੀ ਰਿਪੋਰਟ ਤੇ ਬੋਲਣ ਦਾ ਸਮਾਂ ਦਿੱਤਾ ਹੈ। ਮੈਂ ਆਪ ਜੀ ਨੂੰ ਦੱਸ ਦੱਸਣਾ ਚਾਹੁੰਦਾ ਹਾਂ, ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਕਿ ਇਹ ਜਿਹੜੀ ਅ, ਕਮੇਟੀ ਹੈ, ਇਹਦੇ 'ਚ ਅਸੀਂ ਜਿਹੜੀਆਂ ਅ, ਅ, ਕਾਰਪੋਰੇਸ਼ਨਾਂ ਨੇ, ਉਹਨਾਂ ਦੇ ਪ੍ਰਸ਼ਾਸਕੀ ਤੇ ਉਹਨਾਂ ਦੇ ਜਿਹੜੇ ਦੂਜੇ ਹੁੰਦੇ ਅਕਾਊਂਟਸ ਹੁੰਦੇ, ਉਹਦੀ ਰਿਪੋਰਟਾਂ ਉਹਨਾਂ ਨੇ ਰੱਖਣੀਆਂ ਹੁੰਦੀਆਂ ਨੇ ਔਰ ਇਹ ਦੇਖਿਆ ਗਿਆ ਕਿ ਕਾਫੀ ਲਾਪਰਵਾਹੀ ਕਰਦੇ ਨੇ। ਕਈਆਂ ਦੀ ਛੇ ਛੇ ਸੱਤ ਸੱਤ ਸਾਲ ਦੀਆਂ ਰਿਪੋਰਟਾਂ ਨਹੀਂ ਸੀ ਆਈਆਂ। ਸੋ ਸਭ ਨੂੰ ਅਸੀਂ ਤਾੜਨਾ ਕੀਤੀ, ਉਹਨਾਂ ਨੂੰ ਅਸੀਂ ਚਿੱਠੀ ਪੱਤਰ ਕੀਤਾ ਔਰ ਅ, ਸਮਝਾਇਆ ਕਿ ਬਹੁਤ ਲਾਜ਼ਮੀ ਹੈ। ਜਿਹੜੀ ਅਸੀਂ ਓਰਲ ਵੀ ਕੀਤਾ ਕਈਆਂ ਦਾ ਜੀ ਕਮੇਟੀ ਕਮੇਟੀ ਦੇ ਵਿੱਚ, ਤਾਂ ਕਿ ਉਹਨਾਂ ਨੂੰ ਇਹਦੀ ਇੰਪੋਰਟੈਂਸ ਦੱਸੀ ਜਾ ਸਕੇ ਔਰ ਜੇ ਕੋਈ ਅਫਸਰ ਨੇ ਬਹੁਤ ਗਲਤੀ ਕੀਤੀ ਸੀ, ਅਸੀਂ ਉਹਨਾਂ ਨੂੰ ਅ, ਅੰਦਰੋਂ ਡਿਪਾਰਟਮੈਂਟ ਦੇ ਵਿੱਚੋਂ ਪਨਿਸ਼ ਵੀ ਕਰਾਇਆ। ਸੋ ਇੱਕ ਤੁਸੀਂ ਹੋਰ ਜਿਹੜੀ ਕਮੇਟੀ ਮੈਨੂੰ ਦਿੱਤੀ ਹੈ ਜੀ, ਉਹ ਲਾਇਬ੍ਰੇਰੀ ਹੈ। ਸੋ ਜਿਵੇਂ ਤੁਸੀਂ IT 'ਚ ਬਹੁਤ ਵੱਡਾ ਅ, ਯੋਗਦਾਨ ਪਾਇਆ, ਅ, ਸਾਰੀ ਨਾਨ ਪੇਪਰਲੈਸ ਕਰਤੀ ਹੈ ਵਿਧਾਨ ਸਭਾ, ਉਸੇ ਤਰ੍ਹਾਂ ਅਸੀਂ ਸਰ ਡਿਜੀਟਲਾਈਜ਼ ਕਰ ਰਹੇ ਹਾਂ ਔਰ ਕੰਟਰੈਕਟ ਅਸੀਂ ਲਗਾਤਾ ਸੀਗਾ। ਜਦੋਂ ਟੈਂਡਰ ਲੱਗ ਜਾਂਦਾ, ਤਿੰਨ ਮਹੀਨੇ ਅੰਦਰ ਅੰਦਰ ਸਾਰੀ ਸਾਰੀ ਕਿਤਾਬਾਂ ਡਿਜੀਟਲਾਈਜ਼ ਹੋ ਜਾਣਗੀਆਂ ਔਰ ਜਿਹੜੀਆਂ ਬੁੱਕਸ ਨੇ ਉਹ ਬਾਰ ਕੋਡ ਲੱਗ ਜਾਏਗਾ, ਆਟੋਮੇਟਡ ਹੋ ਜਾਣਗੀਆਂ। ਕੋਈ ਬੁੱਕ ਰਿਲੀਜ਼ ਕਰਾਉਣੀ ਹੈ, ਕੋਈ ਬੁੱਕ ਵਾਪਸ ਕਰਨੀ ਹੈ, ਬਾਰ ਕੋਡ ਨਾਲ ਹੋ ਜਾਏਗੀ ਔਰ ਸਾਰੀ ਇਨਫੋਰਮੇਸ਼ਨ ਉਹ ਤੁਹਾਨੂੰ ਮਿਲ ਜਾਏਗੀ ਸਾਰੀ। ਸੋ ਦੂਜੀ ਗੱਲ ਹੈ, ਅਸੀਂ ਦਿੱਖ ਸਾਰੀ ਬਦਲੀ ਹੈ ਔਰ ਵਿਦਨ ਥ੍ਰੀ ਮੰਥਸ, ਤਿੰਨ ਮਹੀਨੇ ਅੰਦਰ ਅੰਦਰ ਤੁਹਾਨੂੰ ਲਾਇਬ੍ਰੇਰੀ ਦੀ ਦਿੱਖ ਨਵੀਂ ਮਿਲੇਗੀ। ਤੁਹਾਨੂੰ ਕੁਝ ਨਵੇਂ ਉੱਥੇ ਰੈਕਸ ਮਿਲਣਗੇ, ਐਡਜਸਟਮੈਂਟ ਸਾਰੀ ਨਵੀਂ ਹੋਏਗੀ, ਲਾਈਟਿੰਗ ਨਵੀਂ ਹੋਏਗੀ। ਔਰ ਇੱਕੋ ਮੈਂ ਬੇਨਤੀ ਕਰਨੀ ਚਾਹੁੰਦਾ ਸਰ ਕਿ ਲਾਇਬ੍ਰੇਰੀ ਜਾਣ ਦਾ ਰੁਝਾਨ ਬੜਾ ਘੱਟ ਹੈ। ਸੋ ਤੁਹਾਡੇ ਵੱਲੋਂ ਜੇ ਇੰਸਟਰਕਸ਼ਨਸ ਆ ਜਾਣ ਸਾਰੇ ਮੈਂਬਰਸ ਨੂੰ ਕਿ ਲਾਇਬ੍ਰੇਰੀ ਜਾ ਕੇ ਇੰਨੀਆਂ ਇੰਨੀਆਂ ਦੁਰਲੱਭ ਕਿਤਾਬਾਂ ਪਈਆਂ ਨੇ, ਉੱਥੋਂ ਸਾਰਾ ਤਿਆਰ ਕੀਤਾ ਜਾਵੇ, ਜਿਹੜੀ ਸਪੀਚਸ ਹੁੰਦੀਆਂ ਨੇ, ਡਿਸਕਸ਼ਨਸ ਹੁੰਦੀਆਂ ਨੇ, ਤਿਆਰ ਕਰਾ ਕੇ ਤੇ ਫਿਰ ਹਾਊਸ 'ਚ ਆਇਆ ਜਾਵੇ। ਸੋ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ। ਆਖਿਰ ਵਿੱਚ ਮੈਂ ਆਪਣੇ ਜਿਹੜੇ ਮੇਰੇ ਐਮਐਲਏ ਸਾਥੀ ਸਨ ਤੇ ਕਮੇਟੀ ਅਫਸਰ ਤੇ ਸਮੂਹ ਸਟਾਫ, ਜਿਨ੍ਹਾਂ ਸਾਰਾ ਸਾਲ ਮਦਦ ਕੀਤੀ ਹੈ ਇਸ ਕਮੇਟੀ ਦੀ, ਮੈਂ ਬਹੁਤ ਧੰਨਵਾਦੀ ਹਾਂ ਔਰ ਆਪ ਦਾ ਬਹੁਤ ਧੰਨਵਾਦੀ ਹਾਂ, ਆਪ ਨੇ ਮੈਨੂੰ ਰਿਪੋਰਟ ਪੇਸ਼ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
Thank you. ਸਦਨ ਢਾਈ ਵਜੇ ਬਾਅਦ ਦੁਪਹਿਰ ਤੱਕ ਉਠਾਇਆ ਜਾਂਦਾ ਹੈ।
दोस्तों, दो हज़ार की नोट बंद हो गई, इससे पहले हज़ार की नोट बंद हो गई थी। आप कहोगे सर पता है, ये आप क्यों बता रहे हो? जो भी चीज आउटडेटेड हो गई है ना, वो बंद हो जाती है और बंद होने के बाद उसकी कोई रिस्पेक्ट, कोई इज्जत नहीं रह जाती है। इसी तरीके से अगर आपने अपने आप को अपग्रेड नहीं किया, आज अपने एमएस ऑफिस के अंदर चैट जीपीटी और एआई यूज नहीं किया ना, तो एक दिन आपको भी आपके ईमेल पे एक लेटर आ जाएगा जिसमें बोला जाएगा कि भाई आपकी कल से जरूरत नहीं है। तो अगर आप अपने आप को अपग्रेड करना चाहते हो, आप चाहते हो कि आप बोलो और फॉर्मूला लग जाए, दो से तीन लाइन का टफ से टफ फॉर्मूला आपके बोलने से लग जाए, तो आपको एआई यूज करना पड़ेगा, आपको चैट जीपीटी यूज करना पड़ेगा आपके पावर पॉइंट प्रेजेंटेशन के सारे कंटेंट आपको कंप्यूटर्स रेडी करके देगा। ये सारे काम आप सीखना चाहते हो? आप कहोगे सर ये सारी चीजें तो मैं सीखना चाहता हूं, हमें पता है कि हम आउटडेटेड हो रहे हैं, हमारे से पीछे आया हुआ बंदा थर्टी परसेंट फोर्टी परसेंट ज्यादा सैलरी लेकर जा रहा है। क्या आपके साथ भी यही प्रॉब्लम हो रही है? आप बोलोगे यस सर हमारे साथ ये प्रॉब्लम हो रही है। तो मैं राज सिंह एक माइक्रोसॉफ्ट सर्टिफाइड ट्रेनर हूं, आप लोगों के लिए एक वर्कशॉप लेकर आया हूं एआई और चैट जीपीटी का यूज करके कैसे आप माइक्रोसॉफ्ट ऑफिस में एकदम लेटेस्ट, एकदम प्रोडक्टिविटी अपनी बढ़ाते हुए, अपनी परफॉर्मेंस बढ़ाते हुए कैसे आप अपनी कंपनी के अंदर एक out of the way promotion लो, अपनी सैलरी में हाइक लो, कुछ लेटेस्ट टूल सिखाने के लिए वर्कशॉप आप लोगों के लिए लेकर आया हूं। ये पूरा का पूरा जो वर्कशॉप है ये मैंने एक दो दिन में तैयार नहीं किया है। इस पूरे वर्कशॉप को तैयार करने के लिए काफी समय और काफी मेहनत लगी है और पूरे वर्कशॉप को इस लेवल पे लाने के लिए मैंने तीन सौ से भी ज्यादा कॉर्पोरेट कंपनीज को अब तक ट्रेन कर चुका हूं, पांच लाख से भी ज्यादा एम्प्लॉयज को मैं पढ़ा चुका हूं। और आज सबसे डिमांडिंग टूल क्या है? एआई और चैट जीपीटी का यूज करने आना चाहिए। हर एचआर मांग रहा है, हर नई जॉब मांग रही है। आपको प्रमोशन चाहिए, आपको करियर में ग्रोथ चाहिए, तो एआई और चैट जीपीटी को M S Office product like Word, Excel और पावर पॉइंट में यूज करना मैं आपको ये वर्कशॉप सिखाऊंगा। सिर्फ दो घंटे का टाइम आपको देना है। इस दो घंटे के अंदर ये सारे टूल पे आप मास्टर बनोगे। आप कहोगे सर आपने जो भी बातें बोली एकदम सच बोली, सर मैं चाहता हूं अपने आप को एआई और चैट जीपीटी यूज करके आगे लेके जाना, लेकिन इस प्रोग्राम की फीस बहुत ज्यादा होगी। बिल्कुल नहीं, दो हज़ार चौबीस में ना मैं आप लोगों के लिए हैवी डिस्काउंट लेकर आया।